ਜਦੋਂ ਆਪ ਬੰਦਾ ਬੇਵੱਸ ਹੋ ਜਾਏ ਤੇ ਇਹ ਸਿਆਣਪ ਹੈ ਵੀ ਆਪਣੇ ਆਲੇ ਦੁਆਲੇ ਸਾਥੀਆਂ ਸਹਿਯੋਗੀਆਂ ਕੋਲੋਂ ਮਸ਼ਵਰਾ ਸਲਾਹ ਲੈ ਲੈਣੀ ਚਾਹੀਦੀ ਹੈ। ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਨਿਕਲਦਾ ਔਰ ਚੰਗਾ ਹੱਲ ਨਿਕਲਦਾ। ਅੱਜ ਸਾਡੇ ਸਮਾਜ ਵਿੱਚ ਇਹ ਵੀ ਇੱਕ ਦੁਖਾਂਤ ਹੈ ਕਿ ਅਸੀਂ ਆਪਣੀ ਉਲਝਣ ਕਿਸੇ ਦੇ ਨਾਲ ਸਾਂਝੀ ਨਹੀਂ ਕਰ ਰਹੇ। ਜਿਹੜਾ ਤਣਾਅ ਵਧਿਆ ਹੋਇਆ ਨਾ ਜੀ ਲੋਕਾਂ ਦੇ ਦਿਮਾਗ ਵਿੱਚ, ਤੇ ਉਹ ਤਣਾਅ, ਉਹ ਡਿਪਰੈਸ਼ਨ ਸਾਨੂੰ ਗਲਤ ਫੈਸਲੇ ਲੈਣ ਤੱਕ ਮਜਬੂਰ ਕਰ ਦਿੰਦਾ। ਅੰਦਰੇ ਅੰਦਰ ਕਈ ਵਾਰੀ ਅਸੀਂ ਆਪਣੇ ਚਿੰਤਾ ਝੋਰੇ ਉਲਝਣ ਵਿੱਚ ਫਸੇ ਹੁੰਦੇ ਆ ਤੇ ਆਪਣਾ ਦੁੱਖ ਨੂੰ ਕਿਸੇ ਨਾਲ ਸਾਂਝਾ ਨਹੀਂ ਕਰਦੇ। ਬਹੁਤ ਸਾਰੇ ਲੋਕਾਂ ਦੇ ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੋ ਕੇ ਜ਼ਿੰਦਗੀ ਤੋਂ ਹੱਥ ਧੋ ਬੈਠੇ, ਉਹਨਾਂ ਦੇ ਬਹੁਤ ਨੇੜੇ ਹੋ ਕੇ ਮੈਂ ਇਹ ਕਾਰਨ ਵੇਖਣ ਦਾ ਯਤਨ ਕੀਤਾ ਕਿ ਵੱਡਾ ਕਾਰਨ ਇਹ ਹੁੰਦਾ ਸੀ ਵੀ ਆਪਣੀ ਉਲਝਣ ਕਿਸੇ ਨਾਲ ਸਾਂਝੀ ਨਹੀਂ ਕੀਤੀ। ਸੋ ਇਹ ਵੀ ਇੱਕ ਚੰਗਾ ਚੰਗੀ ਸਿੱਖਿਆ ਸਾਡੇ ਵਾਸਤੇ, ਭਾਵੇਂ ਉਹ ਕੋਈ ਆਪਣੀ ਕੀਤੀ ਹੋਵੇ ਗਲਤੀ ਹੋਵੇ, ਭਾਵੇਂ ਕੋਈ ਆਲੇ ਦੁਆਲੇ ਦੇ ਹਾਲਾਤ ਹੋਣ, ਜਦੋਂ ਤੁਸੀਂ ਮਸ਼ਵਰਾ ਕਰਦੇ ਹੋ ਤੇ ਚੰਗਾ ਹੱਲ ਨਿਕਲਦਾ। ਸਾਸ ਇੱਕ ਦੀ ਮੱਤ ਕਈ ਵਾਰੀ ਹੋ ਸਕਦਾ ਰਾਹ ਨਾ ਦਿਖਾਵੇ, ਤੇ ਜਦੋਂ ਅਸੀਂ ਦੂਸਰੇ ਦੀ ਮੱਤ ਦੇ ਨਾਲ ਕਈ ਵਾਰੀ ਸਲਾਹ ਮਸ਼ਵਰਾ ਲੈਂਦੇ ਆ ਤੇ ਚੰਗਾ ਰਸਤਾ ਲੱਭ ਜਾਂਦਾ।